ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਵੋ ਅਤੇ ਮੇਰੀ ਭੈਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲੇ ਬੁਲਾਰੇ ਨੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਭਖਵੀਆਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਆਪਾਂ ਸੰਘਰਸ਼ ਸ਼ੁਰੂ ਕੀਤੇ ਹੋਏ ਹੈ, ਉਹਨਾਂ ਦੀ ਸੰਖੇਪ ਦੇ ਤੌਰ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੰਗਾਂ ਬਹੁਤ ਸਾਰੀਆਂ ਨੇ, ਕੱਲੀ ਕੱਲੀ ਮੰਗ ਤੇ ਜੇ ਆਪਾਂ ਚਰਚਾ ਕਰਾਂਗੇ ਤਾਂ ਲਗਭਗ ਸਾਰਾ ਦਿਨ ਆਪਣੀ ਮੀਟਿੰਗ ਦਾ ਲੱਗ ਸਕਦਾ ਹੈ। ਪਰ ਇਸ ਸਮੇਂ ਜਿਹੜੀਆਂ ਦੋ ਭਖਵੀਆਂ ਮੰਗਾਂ ਨੇ, ਸਭ ਤੋਂ ਪਹਿਲੀ ਮੰਗ ਜਿਹੜੀ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਨੂੰ ਲਿਆਂਦਾ, ਕਿਸਾਨ ਜਥੇਬੰਦੀਆਂ ਨੇ, ਆਮ ਲੋਕਾਂ ਨੇ, ਪੰਜਾਬ ਹਮਾਇਤੀਆਂ ਨੇ ਇਸ ਪਾਲਿਸੀ ਨੂੰ ਕਿਹਾ ਕਿ ਇਹ ਪਾਲਿਸੀ ਲੋਕਾਂ ਨੂੰ ਉਜਾੜਨ ਵਾਲੀ ਪਾਲਿਸੀ ਹੈ, ਇਹ ਲੋਕਾਂ ਨੂੰ ਤਬਾਹ ਕਰਨ ਵਾਲੀ ਪਾਲਿਸੀ ਹੈ, ਇਹ ਕਾਰਪੋਰੇਟ ਵੱਡੇ ਸਰਮਾਏਦਾਰ ਲੋਕਾਂ ਨੂੰ ਮਾਲੋਮਾਲ ਕਰਨ ਵਾਲੀ ਪਾਲਿਸੀ ਹੈ। ਇੱਕ ਗੱਲ ਹੁੰਦੀ ਹੈ, ਆਪਾਂ ਨੇ ਕਹਿਤਾ ਵੀ ਇਹ ਪਾਲਿਸੀ ਮਾੜੀ ਹੈ, ਆਪਾਂ ਰੱਜ ਕੇ ਪ੍ਰਚਾਰ ਕਰ ਰਹੇ ਹਾਂ, ਇਹਨੂੰ ਭੰਡ ਰਹੇ ਹਾਂ, ਤੇ ਸਰਕਾਰ ਉਹਨਾਂ ਦੇ ਬੰਦੇ ਇਸ ਪਾਲਿਸੀ ਦੀ ਵਕਾਲਤ ਕਰ ਰਹੇ ਆ। ਤੇ ਹੁਣ ਇਹਦਾ ਮਤਲਬ ਇੱਕ ਧੜਾ ਜਿਹੜਾ ਪੰਜਾਬ ਦਾ ਹਮਾਇਤੀ, ਕਿਸਾਨਾਂ ਮਜ਼ਦੂਰਾਂ ਦਾ, ਮਿਹਨਤਕਸ਼ ਲੋਕਾਂ ਦਾ ਧੜਾ, ਉਹ ਕਹਿ ਰਿਹਾ ਸਾਨੂੰ ਇਹ ਨਹੀਂ ਚਾਹੀਦੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੀ ਧਰਤੀ ਤੇ, ਵੈਸੇ ਤਾਂ ਪੂਰੇ ਭਾਰਤ 'ਚ ਹੀ ਨਹੀਂ ਚਾਹੀਦੀ। ਤਾਂ ਫਿਰ ਆਪਾਂ ਉਹਨਾਂ ਦਾ ਧੜਾ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਲੋਕਾਂ ਦਾ ਬਣਾਇਆ ਹੋਇਆ, ਚੁਰਾਨਵੇਂ ਐਮਐਲਏ ਜਿਤਾਏ, ਉਹਨਾਂ ਦੇ ਮੀਡੀਆ ਸੈੱਲ ਵਾਲੇ ਕੁਝ ਬਕਾਊ ਪੱਤਰਕਾਰ ਕਹਿ ਰਹੇ ਨੇ ਇਹਦੇ ਨਾਲ ਪੰਜਾਬ ਦੀ ਤਰੱਕੀ ਹੋਊਗੀ, ਜੇ ਪਾਲਿਸੀ ਆਊ, ਸ਼ਹਿਰੀਕਰਨ ਵਧੇਗਾ, ਵਿਕਾਸ ਦੇ ਮੌਕੇ ਪੈਦਾ ਹੋਣਗੇ। ਫਿਰ ਲੋਕ ਯਾਰ ਸਾਡੇ ਪਿੰਡਾਂ ਦੇ ਉਲਝਣ ਦੇ ਵਿੱਚ ਤਾਂ ਹੈਗੇ ਨੇ ਵੀ ਯਾਰ ਗੱਲ ਕਿਹਦੀ ਠੀਕ ਹੈ। ਤਾਂ ਇਹਦਾ ਮਤਲਬ ਬਹੁਤ ਸਾਰੇ ਪੱਤਰਕਾਰ ਜਿਹੜੇ ਸਾਰੀਆਂ ਗੱਲਾਂ ਨੂੰ ਘੋਖ ਕੇ ਪੜਤਾਲ ਕੇ ਇਹਦਾ ਵਿਸ਼ਲੇਸ਼ਣ ਕਰਦੇ ਨੇ, ਤਾਂ ਉਹ ਬਹੁਤ ਸਾਰੇ ਲੋਕਾਂ ਨੂੰ ਸਾਡਿਆਂ ਨੂੰ ਸਮਝਾਉਣ 'ਚ ਕਾਮਯਾਬ ਹੋ ਜਾਂਦੇ। ਬਹੁਤ ਸਾਰਾ ਹਿੱਸਾ ਅਜੇ ਵੀ ਸਮਝਣ ਤੋਂ ਹੀ ਰਹਿ ਜਾਂਦਾ ਹੈ, ਉਹ ਯਕੀਨ ਨਹੀਂ ਕਰਦਾ ਹੁੰਦਾ ਵੀ ਯਾਰ ਇਹਦਾ ਪਤਾ ਨਹੀਂ ਕੀ ਪ੍ਰਭਾਵ ਚੰਗਾ ਤੇ ਕੀ ਮਾੜਾ ਪਊਗਾ। ਤੇ ਅਸੀਂ ਵੀ ਹੁਣ ਜਿਹੜਾ ਕੰਮ ਕਰਨਾ ਹੈ, ਅਸੀਂ ਪੰਜਾਬ ਦੇ ਲੀਡਰ ਨਹੀਂ ਕਿਹਾ ਜਾ ਸਕਦਾ। ਅਸੀਂ ਚੌਕੀਦਾਰ ਦੇ ਤੌਰ ਤੇ ਪੰਜਾਬ ਨੂੰ ਬਚਾਉਣ ਲਈ, ਇਸ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਕਰਾਉਣ ਲਈ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਭੈਣਾਂ ਨੂੰ, ਭਰਾਵਾਂ ਨੂੰ, ਬਹੁਤ ਸਾਰੇ ਬੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਪੇਂਡੂ ਲੋਕ ਜੁੜੇ ਹੋਏ ਆ, ਉਹਨਾਂ ਨਾਲ ਭਰਾ ਬਣ ਕੇ ਬੈਠ ਕੇ ਸਾਡੇ ਚੋਂ ਨੇ ਉਹਨਾਂ ਨਾਲ ਦਲੀਲ ਨਾਲ ਚਰਚਾ ਕਰਨੀ ਹੈ। ਉਹ ਚਰਚਾ ਕਰਨੀ ਕਿਵੇਂ? ਬਹੁਤ ਸਾਰੀ ਗੱਲ ਪ੍ਰਧਾਨ ਜੀ ਸਪਸ਼ਟ ਕਰੇ। ਪਹਿਲੀ ਗੱਲ ਉਹਨਾਂ ਨੂੰ ਇੱਕੋ ਪੁੱਛਣੀ ਹੈ ਤੁਸੀਂ ਵੀ ਕਿਹੜੇ ਜ਼ਿਲ੍ਹੇ ਦਾ ਤੁਹਾਡੇ ਕੋਲੇ ਸਰਵਾ ਹੈ ਪੰਜਾਬ ਦਾ, ਵੀ ਕਿਤੇ ਸ਼ਹਿਰੀਕਰਨ ਦੀ ਲੋੜ ਹੋਵੇ, ਕੋਈ ਡਿਮਾਂਡ ਆਈ ਹੋਵੇ ਵੀ ਭਾਈ ਲੁਧਿਆਣੇ ਦੇ ਅੰਦਰ ਆਬਾਦੀ ਵੱਧ ਗਈ, ਇਹਦੇ ਕਰਕੇ ਆਪਾਂ ਨੂੰ ਕਲੋਨੀਆਂ ਹੋਰ ਚਾਹੀਦੀਆਂ ਨੇ, ਲੋਕਾਂ ਨੂੰ ਰਹਿਣ ਲਈ ਘਰ ਨਹੀਂ ਹੈਗੇ, ਤਾਂ ਕੋਈ ਸ਼ਹਿਰ ਦਾ ਕਿਸੇ ਦਾ ਸਰਵਾ ਦੱਸ ਸਕਦੇ ਆ? ਮਤਲਬ ਤੁਹਾਨੂੰ ਸਰਵਾ ਨਹੀਂ ਦਿਖਾ ਸਕਣਗੇ ਕਿਸੇ ਵੀ ਸ਼ਹਿਰ। ਪਹਿਲਾ ਉਹਨਾਂ ਨੂੰ ਸਵਾਲ ਪੁੱਛਣਾ। ਦੂਜੀ ਗੱਲ ਉਹਨਾਂ ਨੂੰ ਸਪਸ਼ਟ ਪੁੱਛੋ ਵੀ ਜਿਹੜਾ ਇਹ ਪੈਂਹਠ ਹਜ਼ਾਰ ਦਾ ਅੰਕੜਾ, ਹਜ਼ਾਰਾਂ ਏਕੜ ਜ਼ਮੀਨ ਜਿਹਨੂੰ ਤੁਹਾਡਾ ਮੁੱਖ ਮੰਤਰੀ ਕਹਿ ਰਿਹਾ ਵੀ ਅਸੀਂ ਇਹ ਜ਼ਮੀਨ ਤਾਂ ਲਈ ਹੈ, ਅਸੀਂ ਇਹਨੂੰ ਡਿਵੈਲਪ ਕਰਕੇ ਮੋੜ ਕੇ ਕਿਸਾਨਾਂ ਨੂੰ ਦੇਵਾਂਗੇ। ਇਹ ਡਿਵੈਲਪ ਭਾਈ ਸਾਡੇ ਬਜ਼ੁਰਗ ਬਾਪੂਆਂ ਨੇ ਕਰਤੀ, ਤੁਸੀਂ ਕੌਣ ਹੁੰਦੇ ਹੋ ਇਹਨੂੰ ਅੱਜ ਡਿਵੈਲਪ ਕਰਨ ਵਾਲੇ? ਇਹ ਉੱਨੀ ਸੌ ਛਿਆਹਠ ਸਤਾਹਠ ਦੇ ਇਨਕਲਾਬ ਤੋਂ ਪਹਿਲਾਂ ਜਦੋਂ ਸਾਡੇ ਬਾਪੂਆਂ ਨੇ ਹੱਥੀਂ ਰੱਸੇ ਵੱਟ ਕੇ ਸੰਦੇ ਖੂਹ ਲਾਏ, ਬੈਲਾਂ ਦੀਆਂ ਜੋੜਾਂ ਜੋੜੀਆਂ ਦੇ ਨਾਲ ਅਨਾਜ ਪੈਦਾ ਕੀਤਾ। ਅਸੀਂ ਛੋਟੇ ਛੋਟੇ ਸੀ ਬਾਈ, ਜਦੋਂ ਘਰਾਂ ਦੇ ਅੰਦਰ ਬਲਦਾਂ ਵਾਲੇ ਕੜਾਹ ਦੇਖੇ, ਬੋਤੇ ਜੁੜਦੇ ਕੜਾਹਾਂ ਦੇ ਵਿੱਚੋਂ ਚੀਜ਼ਾਂ ਦੇਖੀਆਂ, ਤੇ ਇਹਨੂੰ ਡਿਵੈਲਪ ਤਾਂ ਸਾਡੀਆਂ ਕਈ ਪੀੜ੍ਹੀਆਂ ਨੇ ਕਰ ਲਿਆ, ਤੁਸੀਂ ਇਹਨੂੰ ਕੀ ਡਿਵੈਲਪ ਕਰੋਗੇ? ਇਹ ਫਸਲਾਂ ਚਾਰ ਦੇਣ ਲੱਗ ਗਈ, ਦੋ ਦੋ ਲੱਖ ਰੁਪਏ ਤੱਕ ਜਿਹੜੇ ਮੇਰੇ ਭਰਾ ਸਬਜ਼ੀ ਪੈਦਾ ਕਰਦੇ ਆ, ਹੋਰ ਫੂਡ ਪ੍ਰੋਸੈਸਿੰਗ ਦੇ ਕੰਮ ਕਰਦੇ ਆ, ਦੋ ਦੋ ਲੱਖ ਤੱਕ ਦੀ ਆਮਦਨ ਲੈਣ ਲੱਗ ਗਏ। ਇਹ ਭਾਈ ਧਰਤੀ ਡਿਵੈਲਪ ਪਹਿਲਾਂ ਹੀ ਹੋਈ ਹੋਈ ਹੈ। ਭਗਵੰਤ ਮਾਨ ਸਾਹਿਬ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ, ਇਹਨੂੰ ਡਿਵੈਲਪ ਕਰਨ ਦੀ ਲੋੜ ਨਹੀਂ ਹੈ। ਇਹ ਡਿਵੈਲਪ ਹੋਈ ਤੁਹਾਨੂੰ ਦਿਖਦੀ ਨਹੀਂ। ਪੰਜਾਬ ਦੀ ਧਰਤੀ ਡਿਵੈਲਪ ਨੇ ਤਾਂ ਤੁਹਾਡਾ ਉਹ ਠੂਠਾ ਅਨਾਜ ਦਾ ਡਿਗਾਇਆ, ਜਿਹੜੀ ਐਸ ਦੇਸ਼ ਦੀ ਪ੍ਰਧਾਨ ਮੰਤਰੀ ਪੀਐਲ ਚਾਰ ਸੌ ਅੱਸੀ ਸਮਝੌਤੇ ਤਹਿਤ ਵਿਦੇਸ਼ਾਂ ਤੋਂ ਅਨਾਜ ਲੈਂਦੇ ਸੀ ਬਾਈ। ਉਹੀ ਪੰਜਾਬ ਦੀ ਇਹ ਧਰਤੀ ਡਿਵੈਲਪ ਨਾ ਹੋਈ ਹੁੰਦੀ ਤੇ ਤੁਹਾਡਾ ਠੂਠਾ ਡਿੱਗ ਜਾਂਦਾ ਦੂਜੇ ਮੁਲਕਾਂ ਤੋਂ ਅਨਾਜ ਮੰਗਣਾ ਕਰਿਓ। ਸਾਡੇ ਬਾਪੂਆਂ ਦੀਆਂ ਢੂਈਆਂ ਵਿੰਗੀਆਂ ਹੋਈਆਂ, ਵਾਹਾਂ ਕੱਟੀਆਂ ਗਈਆਂ, ਟੋਇਆਂ 'ਚ ਸਾਡੇ ਧੀ ਪੁੱਤ ਡੁੱਬ ਗਏ। ਇਹਨੂੰ ਡਿਵੈਲਪ ਕਰਨ ਤੇ ਇਹਨੂੰ ਖੂਨ ਦੇ ਕੇ ਡਿਵੈਲਪ ਕੀਤਾ ਹੋਇਆ।
ਤੂੰ ਇਹ ਕੀ ਗੱਲ ਕਹਿ ਰਿਹਾ, ਮੈਂ ਇਹਨੂੰ ਡਿਵੈਲਪ ਕਰ ਰਿਹਾ, ਝੂਠਾ ਪ੍ਰਚਾਰ ਕਰ ਰਿਹਾ। ਇਸ ਗੱਲ ਨਾਲ ਕੋਈ ਡਿਵੈਲਪ ਪੰਜਾਬ ਨਹੀਂ ਹੋਣ ਜਾ ਰਿਹਾ। ਪੰਜਾਬ ਦੀ ਜ਼ਮੀਨ ਉਪਜਾਊ ਹੋਣ ਕਰਕੇ, ਅਨਾਜ ਦੀ ਵਾਧੂ ਪੈਦਾਵਾਰ ਹੋਣ ਕਰਕੇ ਪਹਿਲੇ ਡਿਵੈਲਪ ਹੋਈ ਹੋਈ ਹੈ। ਉਹਨਾਂ ਨੂੰ ਪੁੱਛੋ ਵੀ ਇਹ ਤੁਹਾਡਾ ਝੂਠਾ ਪ੍ਰਚਾਰ ਹੈ। ਤੀਜੀ ਗੱਲ, ਜਿਹੜੀ ਹੁਣ ਤੱਕ ਲੈਂਡ ਪੂਲਿੰਗ ਪਾਲਿਸੀ ਤੇ ਜ਼ਮੀਨ ਤੁਸੀਂ ਪੰਜਾਬ ਦੇ ਅੰਦਰ ਲਈ ਜਾਂ ਚੰਡੀਗੜ੍ਹ ਨੂੰ ਉਜਾੜਨ ਵੇਲੇ ਪੰਜਾਬ ਦੇ ਪਿੰਡ ਉਜਾੜੇ, ਅੰਕੜਾ ਹੈ ਤੁਹਾਡੇ ਕੋਲੇ ਵੀ ਜਿੰਨਿਆਂ ਦੀਆਂ ਅਸੀਂ ਜ਼ਮੀਨਾਂ ਲਈਆਂ ਉਹਨਾਂ ਨੇ ਮੁੜ ਵਸੇਬਾ ਉਦੋਂ ਚੰਗਾ ਕੀਤਾ ਹੋਵੇ? ਸਾਡੇ ਕੋਲੇ ਅੰਕੜਾ ਹੈ। ਚੰਡੀਗੜ੍ਹ ਦੇ ਵਿੱਚ ਜਿੰਨਿਆਂ ਦੀਆਂ ਜ਼ਮੀਨਾਂ ਆਈਆਂ, ਚਾਰ ਤੋਂ ਪੰਜ ਪਰਸੈਂਟ ਲੋਕ ਮੁੜ ਜ਼ਮੀਨਾਂ ਲੈ ਸਕੇ ਬਾਈ, ਹੋਰ ਕਾਰੋਬਾਰਾਂ ਚਲੇ ਗਏ। ਪੈਸਾ ਵਾਧੂ ਆ ਸਕਦਾ ਹੈ, ਪਰ ਪੈਸਾ ਆਉਣ ਤੋਂ ਬਾਅਦ ਕਿਸਾਨ ਦਾ ਪੁੱਤ ਦਿਹਾੜੀ ਤੁਰਤ ਪੈਰ ਨਹੀਂ ਸ਼ੁਰੂ ਕਰਦਾ ਜਿੰਨਾ ਚਿਰ ਉਹਦੇ ਕੋਲੇ ਪੈਸੇ ਪਏ ਐ। ਕੇਰਾਂ ਤਾਂ ਉਹ ਵੱਡੇ ਸੁਪਨੇ ਪੂਰੇ ਕਰਨ ਲੱਗ ਜਾਂਦਾ ਹੈ, ਮਹਿੰਗੀਆਂ ਗੱਡੀਆਂ, ਹੋਰ ਸ਼ੌਕ। ਤੇ ਇਥੋਂ ਤੱਕ ਫਿਰ ਜਿਹੜੀ ਸਾਡੀ ਨਵੀਂ ਪੀੜ੍ਹੀ ਉਦੋਂ ਪਲ ਰਹੀ ਹੁੰਦੀ ਹੈ, ਜਦੋਂ ਇਹ ਪਰਿਵਾਰ ਦੇ ਨਾਲ ਵਾਪਰਦਾ ਹੈ ਉਜਾੜੇ ਵਾਲਾ ਸਾਰਾ ਇਹ ਪੱਖ, ਤਾਂ ਉਹ ਪੀੜ੍ਹੀ ਉਸ ਪੈਸੇ ਨੂੰ, ਜਦੋਂ ਘਰੇ ਵਾਧੂ ਪੈਸੇ ਦੀ ਢੇਰੀ ਪਈ ਹੁੰਦੀ ਆ, ਪਤਾ ਕੋਈ ਨਹੀਂ ਹੁੰਦਾ ਕਮਾਏ ਕਿਵੇਂ ਨੇ ਤੇ ਕੀ ਵੇਚ ਕੇ ਆਏ ਨੇ ਪੈਸੇ, ਤੇ ਬਾਈ ਉਹ ਕਲੱਬਾਂ ਤੱਕ ਜਾਣ ਲੱਗ ਜਾਂਦੇ ਆ। ਸਾਡੇ ਬੱਚੇ ਅੰਕੜੇ ਨੇ ਵੀ ਉਹਨਾਂ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਦੀ ਮੋਹਾਲੀ ਦੇ ਵਿੱਚ ਜ਼ਮੀਨ ਗਈ ਲੈਂਡ ਪੂਲਿੰਗ ਦੋ ਹਜ਼ਾਰ ਤੇਰਾਂ ਤੋਂ ਬਾਅਦ, ਨਸ਼ਿਆਂ ਦੇ ਵਿੱਚ ਪੁੱਤ ਡੁੱਬ ਗਏ, ਘਰ ਬਰਬਾਦ ਹੋ ਗਏ, ਨੂੰਹਾਂ ਵੀ ਰੈਸਟੋਰੈਂਟ ਤੇ ਢਾਬਿਆਂ ਤੇ ਰੋਟੀ ਖਾਂਦੀਆਂ ਰਹੀਆਂ ਪੁੱਤਰਾਂ ਦੇ ਨਾਲ। ਸਾਡਾ ਪੰਜਾਬ ਦਾ ਕਲਚਰ, ਪੰਜਾਬ ਦੇ ਘਰੇਲੂ ਰੋਟੀ ਦਾ ਕੰਮਕਾਰ ਠੱਪ ਹੋ ਕੇ ਸ਼ਹਿਰੀਕਰਨ ਦੇ ਵਿੱਚ ਤਬਦੀਲ ਹੋ ਕੇ, ਕੀ ਪੰਜਾਬ ਦੇ ਲੋਕਾਂ ਨੂੰ, ਆਮ ਲੋਕਾਂ ਨੂੰ ਕੋਈ ਫਾਇਦਾ ਮਿਲਿਆ? ਜੇ ਫਾਇਦਾ ਮਿਲਿਆ ਸਾਨੂੰ ਵੀ ਦੇ ਦਿਓ, ਨਹੀਂ ਮਿਲਿਆ। ਫਿਰ ਜੇ ਇਹ ਗੱਲਾਂ ਤੁਸੀਂ ਇਹ ਤੋਂ ਅੱਗੇ ਦੇਖੋ ਵੀ ਇਸ ਗੱਲ ਤੇ ਪੰਜਾਬ ਸਰਕਾਰ ਨੇ ਕੋਈ ਸਰਵਾ ਕਰਾਇਆ ਵੀ ਇਸ ਦਾ ਵਾਤਾਵਰਣ ਤੇ ਕੀ ਪ੍ਰਭਾਵ ਪੈਂਦਾ ਜਿੱਥੇ ਅਸੀਂ ਲੈਂਡ ਪੂਲਿੰਗ ਦੇ ਨਾਲ ਜ਼ਮੀਨ ਨੂੰ ਲੈ ਰਹੇ ਹਾਂ? ਕੀ ਅਨਾਜ ਦੀ ਪੈਦਾਵਾਰ ਰੁਕਣ ਦੇ ਨਾਲ ਉਨੀ ਜ਼ਮੀਨ ਚੋਂ ਇਹਦਾ ਅੰਕੜਾ ਲਿਆ ਸਰਕਾਰ ਨੇ ਵੀ ਕਿੰਨੇ ਸਰਕਾਰੀ ਮੁਲਾਜ਼ਮ ਨੇ ਜਿਹੜੇ ਉਹਨਾਂ ਦੀਆਂ ਨੌਕਰੀਆਂ ਖਤਰੇ 'ਚ ਚਲੀਆਂ ਜਾ ਸਕਦੀਆਂ ਨੇ, ਕਿਉਂਕਿ ਮੰਡੀ ਬੋਰਡ ਨੇ ਉਸ ਇਲਾਕੇ 'ਚ ਕੀ ਕਰਨਾ ਭਾਈ ਜਿੱਥੋਂ ਜ਼ਮੀਨ ਅਕਵਾਇਰ ਹੋ ਗਈ ਜਾਂ ਸਰਕਾਰ ਨੇ ਲੈ ਲਈ।
ਇਹਦਾ ਮਤਲਬ ਉਹ ਸਾਈਡ 'ਚ ਕਿੰਨੇ ਪੈਸਟੀਸਾਈਡ ਦਵਾਈਆਂ ਵੇਚਣ ਵਾਲੇ ਛੋਟੇ ਦੁਕਾਨਦਾਰ ਹੋਣਗੇ, ਟਰੈਕਟਰ ਸਮਾਰਨ ਵਾਲੇ ਹੋਣਗੇ, ਮਜ਼ਦੂਰ ਹੋਣਗੇ, ਉਹਨਾਂ ਦਾ ਕੋਈ ਸਰਵਾ ਲਿਆ ਵੀ ਉਹਨਾਂ ਦਾ ਕੀ ਬਣੂਗਾ? ਮਤਲਬ ਕੋਈ ਸਬੂਤ ਨਹੀਂ, ਕੋਈ ਪ੍ਰੂਫ ਨਹੀਂ। ਫਿਰ ਇਹ ਨੀਤੀ ਅਸੀਂ ਕਹਿੰਦੇ ਆ ਵੀ ਭਾਈ ਇਹ ਲੋਕਾਂ ਦੇ ਹਿੱਤ ਦੀ ਨਹੀਂ, ਪੰਜਾਬ ਦੇ ਲੋਕਾਂ ਦੇ ਹਿੱਤ ਦੀ ਨਹੀਂ, ਜਿਨ੍ਹਾਂ ਦੀਆਂ ਜ਼ਮੀਨਾਂ ਲਓਗੇ ਉਹਨਾਂ ਦੇ ਹਿੱਤ ਦੀ ਵੀ ਨਹੀਂ। ਫਿਰ ਇਹ ਕਹਿੰਦੇ ਭਾਈ ਅਸੀਂ ਕਿਸਾਨ ਨੂੰ ਤਾਂ ਸਿੱਧਾ ਕਹਿੰਦੇ ਨੇ ਵੀ ਕਿਸਾਨ ਨੂੰ ਤਾਂ ਮਾਲੋ ਮਾਲ ਕਰ ਰਹੇ ਹਾਂ, ਇਹ ਤੁਹਾਡੇ ਨਾਲ ਕਮਿਟਮੈਂਟ ਕਰਦੇ ਆ, ਕਹਿੰਦੇ ਤੀਹ ਹਜ਼ਾਰ ਨੂੰ ਗਜ਼ ਤੁਹਾਡਾ ਹੋ ਜਾਊਗਾ। ਇਹ ਗੱਲਾਂ ਸੁਪਨੇ ਨੇ, ਇਹ ਸਿੱਧਾ ਲੋਕਾਂ ਨੂੰ ਭੁਲੇਖੇ 'ਚ ਰੱਖ ਕੇ ਲੁੱਟਿਆ ਜਾ ਰਿਹਾ ਹੈ। ਉਹ ਪਾਲਿਸੀ ਦੇ ਪਹਿਲੂਆਂ ਨੂੰ ਜਦੋਂ ਤੁਸੀਂ ਪੜ੍ਹਦੇ ਹੋ, ਕੱਲੀ ਕੱਲੀ ਮੱਧ ਨੂੰ ਪੜ੍ਹਦੇ ਹੋ, ਉਹ ਸਾਫ਼ ਹੈ। ਪ੍ਰਧਾਨ ਜੀ ਬੋਲ ਕੇ ਗਏ ਨੇ, ਹਜ਼ਾਰ ਗਜ ਦਾ ਪਲਾਟ ਰਹਿਣ ਲਈ, ਦੋ ਸੌ ਗਜ ਦਾ ਪਲਾਟ ਵਪਾਰ ਕਰਨ ਲਈ, ਕੋਈ ਕਾਰੋਬਾਰ ਕਰਨ ਲਈ, ਮੰਨ ਲਓ ਉੱਥੇ ਮਾਲ ਬਣਾਉਣ ਲਈ। ਤੁਸੀਂ ਆਪ ਸਿਆਣੇ ਹੋ, ਚੀਜ਼ਾਂ ਤਾਂ ਅੱਜ ਆਨਲਾਈਨ ਤੁਹਾਡੇ ਘਰੇ ਆਉਣ ਲੱਗ ਗਈਆਂ। ਇੰਨੇ ਸ਼ਾਪਿੰਗ ਮਾਲ, ਇੰਨੀਆਂ ਦੁਕਾਨਾਂ ਤੋਂ ਖਰੀਦਦਾਰ ਕਿੱਥੋਂ ਆਊਗਾ? ਹੈ ਕੋਈ ਗੱਲ ਵਜ਼ਨਦਾਰ? ਮਤਲਬ ਪਾਣੀ ਚ ਡੰਗ। ਇਦੋਂ ਅੱਗੇ ਜਿਹੜਾ ਰਿਹਾਇਸ਼ੀ ਪਲਾਟ ਦੇਣਗੇ ਜਾਂ ਕਮਰਸ਼ੀਅਲ ਪਲਾਟ ਦੇਣਗੇ, ਉਹਨੂੰ ਤੁਸੀਂ ਵੰਡ ਕੇ ਨਹੀਂ ਵੇਚ ਸਕਦੇ ਜਿਵੇਂ ਜ਼ਮੀਨ ਨੂੰ ਵੇਚਦੇ ਨੇ। ਤੇ ਫਿਰ ਤੁਸੀਂ ਯਾਰ ਕਿਸਾਨ ਏਕੜਾਂ ਦੇ ਮਾਲਕ, ਏਕੜਾਂ ਦੇ ਮਾਲਕ ਕਨਾਲਾਂ 'ਚ ਲਿਆਂਦੇ, ਕਨਾਲਾਂ 'ਚੋਂ ਤੁਸੀਂ ਗਜ਼ਾਂ 'ਚ ਲਿਆਂਦੇ, ਤੇ ਪੈਦਾਵਾਰ ਤੁਹਾਡੀ ਲੈਂਡ ਪੂਲਿੰਗ ਜ਼ਮੀਨ ਤੋਂ ਆਉਣ ਬਾਅਦ ਰੁਕ ਗਈ। ਕਰਜ਼ਾ ਤੁਹਾਡਾ ਲਿਆ ਹੋਇਆ ਉਸ ਜ਼ਮੀਨ ਤੇ, ਕਰਜ਼ਾ ਕਿੱਧਰ ਜਾਏਗਾ? ਫਿਰ ਕਰਜ਼ਾ ਸਰਕਾਰ ਖਤਮ ਕਰ ਦੂ? ਨਹੀਂ ਕਰੇਗੀ ਖਤਮ, ਉਹ ਪਲਾਟ ਤੇ ਜਾਏਗਾ। ਫਿਰ ਪਲਾਟ ਦੀ ਕੋਈ ਸਮਾਂ ਸੀਮਾ ਹੈ ਉਸ ਪਾਲਿਸੀ ਦੇ ਵਿੱਚ, ਕਿੱਦੇ ਵਿਕੇਗਾ? ਨਹੀਂ ਹੈ। ਫਿਰ ਕਹਿੰਦੇ ਜਿਹੜੀ ਉਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੀਗਲ ਤੌਰ ਤੇ ਜੋ ਗੱਲ ਲਿਖੀ ਹੈ, ਹਾਲੇ ਤੀਹ ਹਜ਼ਾਰ ਰੁਪਈਆ ਸਾਲਾਨਾ ਉਹਨੂੰ ਠੇਕੇ ਦੇ ਤੌਰ ਤੇ ਹੀ ਦੇਣ ਦਾ ਉਹਦੇ ਵਿੱਚ ਕਮਿਟਮੈਂਟ ਹੈ। ਬਿਆਨ ਭਾਵੇਂ ਪੰਜਾਹ ਦੇਣ, ਭਾਵੇਂ ਲੱਖ ਦਾ ਦੇਣ। ਇਹ ਤੋਂ ਅੱਗੇ ਫਿਰ ਉਹ ਕਿੰਨੇ ਚਿਰ ਦੇਣਗੇ? ਤਿੰਨ ਸਾਲ। ਇਹ ਕੋਈ ਕਮਿਟਮੈਂਟ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਵੀ ਇਹ ਜਿਹੜੇ ਅਸੀਂ ਪਲਾਟ ਨੇ ਕਿੰਨੇ ਚਿਰ ਚ ਖਰੀਦਾਂਗੇ? ਨਹੀਂ ਹੈ। ਵੀਹ ਸਾਲ ਲੱਗਣ, ਪੰਜਾਹ ਸਾਲ ਲੱਗਣ, ਜਿੱਥੇ ਤੂੰ ਪਹਿਲਾਂ ਇਹਨਾਂ ਨੇ ਕਲੋਨੀਆਂ ਕੱਟੀਆਂ ਨੇ ਲੈਂਡ ਪੂਲਿੰਗ ਦੇ ਨਾਂ ਦੇ ਉੱਤੇ, ਪੜਤਾਲ ਕਰ ਲਿਓ ਆਪਣੇ ਭੈਣ ਭਰਾਈ ਉੱਥੇ ਵੀ ਲੋਕ ਯਾਰ ਧੱਕੇ ਖਾਂਦੇ ਫਿਰਦੇ ਆ, ਰੁਲਦੇ ਫਿਰਦੇ ਆ। ਇਦੋਂ ਅਗਲੀ ਗੱਲ, ਮੰਨ ਲਓ ਪਟਿਆਲੇ ਦੀਆਂ ਜੜ੍ਹਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ ਆਪਣੀ ਜ਼ਮੀਨ ਆ ਗਈ, ਇਹ ਭੁਲੇਖੇ 'ਚ ਨਾ ਰਹੇ ਕੋਈ ਵੀਰ ਵੀ ਸਾਨੂੰ ਉਸ ਜ਼ਮੀਨ 'ਚੋਂ ਹੀ ਪਲਾਟ ਦਿੱਤੇ ਜਾਣਗੇ। ਇਹ ਪਾਲਿਸੀ ਕਹਿੰਦੀ ਹੈ ਦਸ ਕਿਲੋਮੀਟਰ ਪਰਾਂ ਉਰਾਂ ਵੀ ਦਿੱਤੇ ਜਾ ਸਕਦੇ ਆ। ਫਿਰ ਮਤਲਬ ਦੇਣਗੇ ਕਿੱਥੇ? ਜੇ ਉਹਦਾ ਕੋਈ ਵੱਡਾ ਵਪਾਰੀ ਆ ਗਿਆ ਵੀ ਇੱਥੇ ਨਹੀਂ ਕਿਸੇ ਨੂੰ ਹੋਰ ਵੜਨ ਦੇਣਾ, ਉਹਨੂੰ ਪਰਾਂ ਟਪਾ ਦੇਣਗੇ ਕਿਸੇ ਪਿੰਡਾਂ ਵਾਲੀ ਜਗ੍ਹਾ 'ਚ ਜਿੱਥੇ ਕੋਈ ਖਰੀਦਦਾਰ ਹੀ ਨਹੀਂ ਹੋਣਾ। ਕਹਿਣ ਦਾ ਮਤਲਬ ਚਰਚਾ ਬਹੁਤ ਇਹਤੇ ਲੰਮੀ ਕੀਤੀ ਜਾ ਸਕਦੀ ਹੈ। ਕੋਈ ਵੀ ਵਜਨਦਾਰ ਗੱਲ ਮੈਨੂੰ ਇਸ ਪਾਲਿਸੀ ਦੇ ਵਿੱਚ ਨਿੱਜੀ ਤੌਰ ਤੇ ਵੀ, ਜਥੇਬੰਦਕ ਤੌਰ ਤੇ ਵੀ, ਮੋਰਚੇ ਤੌਰ ਤੇ ਸਾਨੂੰ ਕੱਖ ਨਹੀਂ ਹੈ ਇਹਦੇ 'ਚ ਲੋਕਾਂ ਦੇ ਪੱਖ ਦਾ। ਸਿੱਧੀ ਲੋਕਾਂ ਦੀ ਜ਼ਮੀਨ ਤੇ ਡਾਕਾ ਕਹਿ ਸਕਦੇ ਹਾਂ, ਲੁੱਟੀ ਜਾ ਰਹੀ ਹੈ। ਪੰਜਾਬ ਨੂੰ ਤਬਾਹ ਕਰਨ ਦਾ ਫੈਸਲਾ ਸਿੱਧਾ ਹੀ ਡਾਕਾ ਹਰ ਪੁਆਇੰਟ ਤੋਂ ਨਜ਼ਰ ਆਉਂਦਾ ਹੈ। ਜਦੋਂ ਅਸੀਂ ਇਕੱਲੇ ਲੁਧਿਆਣੇ ਦੀ ਗੱਲ ਕਰਦੇ ਹਾਂ, ਜਿੰਨੀ ਲਗਭਗ ਲੁਧਿਆਣੇ ਦੀ ਜ਼ਮੀਨ ਹੁਣ ਤੱਕ ਆਬਾਦੀ ਦੇ ਘੇਰੇ 'ਚ ਹੈ, ਉਹ ਅਠਾਰਾਂ ਕੁ ਹਜ਼ਾਰ ਏਕੜ ਦੇ ਕਰੀਬ ਬਣ ਗਈ। ਕੈ ਸਾਲ 'ਚ ਲੁਧਿਆਣੇ ਬਣਿਆ ਬਣਿਆ ਹੋਊਗਾ ਜੀ? ਆਪਣੀਆਂ ਤਿੰਨ ਕੁ ਪੀੜ੍ਹੀਆਂ ਦਾ ਦੇਖਦੀ ਹੋਣਗੀਆਂ ਘੱਟੋ ਘੱਟ ਲੁਧਿਆਣੇ ਨੂੰ ਬਣਦੇ ਨੂੰ। ਫਿਰ ਇਤੋਂ ਕਿਤੇ ਵੱਧ ਜ਼ਮੀਨ ਉਹ ਲੁਧਿਆਣੇ 'ਚ ਹੋਰ ਲੈਣ ਜਾ ਰਹੇ ਨੇ। ਕੈ ਪੀੜ੍ਹੀਆਂ ਲੱਗ ਜਾਣਗੀਆਂ, ਉਦੋਂ ਪਲਾਟ ਪਤਾ ਨਹੀਂ ਵਿਕਣਗੇ ਪਤਾ ਨਹੀਂ ਨਾ। ਇਹ ਹਾਲਾਤ ਸਿੱਧਮ ਸਿੱਧੇ ਪੰਜਾਬ ਦੀਆਂ ਜ਼ਮੀਨਾਂ 'ਚੋਂ ਕਿਸਾਨਾਂ ਨੂੰ ਬੇਦਖਲ ਕਰਕੇ ਉਹ ਵੱਡੀਆਂ ਕੰਪਨੀਆਂ ਨੂੰ, ਵੱਡੇ ਬਿਲਡਰਾਂ ਨੂੰ ਤੁਹਾਡੀਆਂ ਜ਼ਮੀਨਾਂ ਸੌਂਪ ਦੇਣਗੇ। ਜਿਹੜੀਆਂ ਗੱਲਾਂ ਅੱਜ ਤੋਂ ਪੰਜ ਸੱਤ ਸਾਲ ਦਸ ਸਾਲ ਆਪਾਂ ਪਹਿਲਾਂ ਦੇ ਕਹਿੰਦੇ ਆਉਂਦੇ ਆ ਵੀ ਇਹ ਪੂਰੇ ਮੁਲਕ ਦੇ ਅੰਦਰ ਇਹ ਪਾਲਿਸੀ ਸਥਾਪਿਤ ਹੋ ਚੁੱਕੀ ਹੈ ਕਿ ਪਿੰਡਾਂ 'ਚੋਂ ਲੋਕਾਂ ਨੂੰ ਕੱਢੋ, ਇਹਨਾਂ ਨੂੰ ਸ਼ਹਿਰਾਂ ਦੇ ਵੱਲ ਲੈ ਕੇ ਆਓ। ਇੱਕ ਗੱਲ ਹੋਰ ਪੁੱਛ ਲਿਓ ਆਮ ਆਦਮੀ ਪਾਰਟੀ ਵਾਲਿਆਂ ਨੂੰ, ਕਿਆ ਤੁਸੀਂ ਪੰਜਾਬ ਦੇ ਇਨਕਲਾਬੀ ਬਣ ਕੇ ਪੰਜਾਬ ਦੀ ਰਾਜ ਸੱਤਾ ਤੇ ਆਏ ਤੇ ਪੰਜਾਬ ਦੇ ਵਿੱਚ ਇਨਕਲਾਬੀਓ ਇਸ ਗੱਲ ਤੇ ਵੀ ਝਾਤ ਮਾਰ ਲਓ, ਪੰਜਾਬ ਦੇ ਅੰਦਰ ਸ਼ਹਿਰੀਕਰਨ 'ਚ ਲੋਕ ਕਿੰਨੇ ਰਹਿੰਦੇ ਆ ਤੇ ਭਾਰਤ ਦੇ ਦੂਜੇ ਰਾਜਾਂ ਦੇ ਅੰਦਰ ਲੋਕ ਸ਼ਹਿਰੀਕਰਨ 'ਚ ਕਿੰਨੇ ਆ। ਬੱਤੀ ਪਰਸੈਂਟ ਹੈ ਦੂਜੇ ਰਾਜਾਂ ਦੇ ਵਿੱਚ ਲੋਕ ਸ਼ਹਿਰੀਕਰਨ ਦੇ ਵਿੱਚ, ਤੇ ਪੰਜਾਬ ਦੇ ਅੰਦਰ ਬਿਆਲੀ ਤੋਂ ਚੁਤਾਲੀ ਪਰਸੈਂਟ ਲੋਕ ਸ਼ਹਿਰਾਂ ਕਰਨ ਦੇ ਸ਼ਹਿਰੀਕਰਨ, ਪਹਿਲੇ ਸ਼ਹਿਰੀਕਰਨ ਵੱਧ ਹੈ ਪੰਜਾਬ ਦੇ। ਇਨਕਲਾਬੀ ਹੋਰ ਵਧਾਉਣ ਚੱਲੇ ਆ ਜਿਹੜੇ ਪਖੰਡੀ ਨਕਲੀ ਡਰਾਮੇਬਾਜ਼ ਲੋਕ ਅੱਜ ਰਾਜ ਸੱਤਾ ਤੇ ਬੈਠੇ ਆ, ਤੱਥਾਂ ਦੇ ਵਿੱਚ ਬਿਲਕੁਲ ਲੂਣੇ ਨੇ। ਚੈਲੰਜ ਆ ਉਹਨਾਂ ਨੂੰ। ਉਹਨਾਂ ਦਾ ਇੱਕ ਲੀਡਰ ਫੋਨ ਤੇ ਕਿਸੇ ਤੋਂ ਫੋਨ ਲਿਆ, ਫੋਨ ਕਰਕੇ ਪਹੁੰਚ ਕੀਤੀ, ਕਹਿੰਦਾ ਮੈਨੂੰ ਇਹ ਜਾਣਕਾਰੀ ਚਾਹੁੰਦੇ ਆ, ਤੁਹਾਡੇ ਨਾਲ ਬੈਠਣਾ ਚਾਹੁੰਦੇ ਆ, ਇਸ ਪਾਲਿਸੀ ਦੇ ਵਿੱਚ ਤੁਸੀਂ ਕੋਈ ਨੁਕਤੇ ਗਲਤ ਸਾਨੂੰ ਗਿਣਾ ਸਕਦੇ ਹੋ?
ਆਪਣਾ ਜਵਾਬ ਸੀ ਵੀ ਤੁਸੀਂ ਠੀਕ ਨੁਕਤੇ ਸਾਨੂੰ ਗਿਣਾਓ, ਇਹ 'ਚ ਕਾਇਮ ਹੈ, ਫਿਰ ਗੱਲ ਗਾਂਹ ਤੁਰੂਗੀ। ਸਾਨੂੰ ਤਾਂ ਇਹ ਸਾਰੀ ਗਲਤ ਲੱਗਦੀ ਹੈ, ਇਸ ਕੁਝ ਵੀ ਠੀਕ ਨਹੀਂ ਹੈ। ਮਤਲਬ ਵੀਰੋ, ਇਹ ਹਮਲਾ ਬਹੁਤ ਵੱਡਾ ਹਮਲਾ ਹੈ। ਇਸੇ ਹਮਲੇ ਨੂੰ ਲੈ ਕੇ ਆਉਣ ਤੋਂ ਪਹਿਲਾਂ ਹੀ ਸ਼ੰਭੂ ਤੇ ਖਨੌਰੀ ਨੂੰ ਉਜਾੜਨਾ, ਉਹਦੇ ਪਿੱਛੇ ਇਹ ਵੱਡਾ ਹਮਲਾ ਸੀ। ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੂੰ ਚੰਡੀਗੜ੍ਹ ਰੋਕ ਜਾਣ ਤੋਂ ਰੋਕਣਾ, ਮੀਟਿੰਗ 'ਚ ਬੇਇੱਜ਼ਤ ਕਰਨਾ, ਉਹਦੇ ਪਿੱਛੇ ਇਹ ਵੱਡਾ ਏਜੰਡਾ ਸੀ ਵੀ ਲੋਕਾਂ ਦਾ ਵਿਸ਼ਵਾਸ ਲੀਡਰਾਂ ਤੋਂ ਤੋੜ ਦਿਓ, ਲਹਿਰ ਨੂੰ ਮਲੀਆਮੇਟ ਕਰ ਦਿਓ, ਪੰਜਾਬ ਦੇ ਅੰਦਰ ਪੱਤਰਕਾਰ ਬੋਲਦੇ ਆ ਜੇਲ੍ਹਾਂ ਦੇ ਵਿੱਚ ਡੱਕ ਦਿਓ, ਇਹਨਾਂ ਦੇ ਲੀਡਰ ਬਾਹਰ ਨਿਕਲਦੇ ਆ ਪੱਗਾਂ ਲਾਹ ਕੇ ਬੇਇੱਜ਼ਤੀ ਕਰੋ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੋ, ਇਹਨਾਂ ਦੀਆਂ ਟਰਾਲੀਆਂ ਟਰੈਕਟਰ ਚੋਰੀ ਕਰੋ, ਭੰਨ ਤੋੜ ਕਰੋ, ਮੋਰਚਿਆਂ ਨੂੰ ਲੁੱਟੋ, ਤਾਂ ਕਿ ਪਿੰਡਾਂ ਦੇ ਲੋਕਾਂ ਦੇ ਅੰਦਰ ਇਹ ਮਾਹੌਲ ਬਣਾ ਦਿਓ ਦਹਿਸ਼ਤ ਦਾ, ਕੋਈ ਬੋਲੇ ਨਾ। ਪਰ ਧੰਨ ਹੋ ਤੁਸੀਂ ਪੰਜਾਬ ਦੇ ਲੋਕ, ਤੁਸੀਂ ਕਦੇ ਵੀ ਜ਼ੁਲਮ ਦੇ ਅੱਗੇ ਸੀਸ ਨਹੀਂ ਝੁਕਾਇਆ ਤੇ ਨਾ ਝੁਕਾਓਗੇ। ਸਾਨੂੰ ਇਸ ਗੱਲ ਦਾ ਭਰੋਸਾ ਹੈ, ਅਸੀਂ ਉਸ ਧਰਤੀ ਦੇ ਵਾਰਸ ਹਾਂ। ਗੁਰੂਆਂ ਦੇ ਬੱਚੇ ਸ਼ਹਾਦਤਾਂ ਹੋਣ ਤੋਂ ਬਾਅਦ ਵੀ ਲੋਕਾਂ ਦਾ ਮਨੋਬਲ ਨਹੀਂ ਸੀ ਡੋਲਿਆ, ਸਾਡੇ ਗੁਰੂਆਂ ਦਾ ਮਨੋਬਲ ਨਹੀਂ ਸੀ ਡੋਲਿਆ। ਇਹ ਅੰਦੋਲਨਾਂ 'ਚ ਫੇਟ ਵੱਜਦੀ ਰਹਿੰਦੀ ਹੁੰਦੀ ਹੈ। ਮਨ ਨਾ ਡੋਲ ਜਾਇਓ ਵੀ ਸ਼ੰਭੂ ਤੇ ਫੇਟ ਵੱਜ ਗਈ, ਖਨੌਰੀ ਤੇ ਵੱਜ ਗਈ, ਵੱਜਦੀਆਂ ਰਹਿੰਦੀਆਂ ਹੁੰਦੀਆਂ ਨੇ। ਹੁਕਮਰਾਨ ਤੁਹਾਡੇ ਮਨੋਬਲ ਨੂੰ ਹਮੇਸ਼ਾ ਤੋੜੂਗਾ, ਤੁਹਾਡੇ ਲੀਡਰਾਂ ਨੂੰ ਖਰੀਦ ਕੇ ਉਹਨਾਂ ਨੂੰ ਠਿੱਬੀ ਮਾਰ ਕੇ ਯਤਨ ਕਰਦਾ ਰਹੂਗਾ, ਪਰ ਲਹਿਰ ਨੂੰ ਫਿੱਕੀ ਨਾ ਪੈਣ ਦਿਓ। ਲਹਿਰ ਨੂੰ ਠੀਕ ਦਿਸ਼ਾ 'ਚ ਲਿਜਾਣੀ ਸਮੇਂ ਦੀ ਲੋੜ ਹੈ। ਤੁਹਾਡਾ ਵਿਸ਼ਵਾਸ ਤੋੜਦਾ ਹੈ, ਆਲਟਰਨੇਟਿਵ ਸਿਰਜਦਾ ਹੈ ਹੁਕਮਰਾਨ ਮੌਕੇ ਦਾ, ਪਰ ਆਪਾਂ ਇਹ 'ਚ ਨਹੀਂ ਆਉਣਾ, ਆਪਾਂ ਤੁਰੇ ਜਾਣਾ ਹੈ, ਤੁਰੇ ਉਵੇਂ ਜਾਣਾ ਹੈ ਜਿਵੇਂ ਗੁਰੂਆਂ ਨੇ ਇਹ ਸਭ ਕੁਝ ਝੱਲਣ ਤੋਂ ਬਾਅਦ ਵੀ ਇਹ ਮਹਿਸੂਸ ਨਹੀਂ ਕੀਤਾ ਵੀ ਹੁਣ ਇਹ ਜੰਗ ਜਿੱਤੀ ਨਹੀਂ ਜਾ ਸਕਦੀ, ਤੇ ਗੁਰੂਆਂ ਨੇ ਉਸ ਤੋਂ ਬਾਅਦ ਹੀ ਬੰਦਾ ਸਿੰਘ ਬਹਾਦਰ ਨੂੰ ਤਿਆਰ ਕੀਤਾ। ਜੇ ਸਮਝ ਲੈਂਦੇ ਵੀ ਪਰਿਵਾਰ ਵੀ ਲੱਗ ਗਿਆ, ਸਿੰਘ ਸਿੰਘਣੀਆਂ ਵੀ ਸ਼ਹਾਦਤਾਂ ਪਾ ਗਏ, ਹੁਣ ਤਾਂ ਕੁਛ ਪੱਲੇ ਨਹੀਂ ਪੈਣਾ, ਤੇ ਫਿਰ ਬਾਈ ਆਹ ਦਿਨ ਆਪਾਂ ਦੇਖ ਲੈਂਦੇ। ਸਿੱਖ ਲਹਿਰ ਦੇ ਚੜ੍ਹਦੀ ਕਲਾ ਵਾਲੇ ਦਿਨ ਫਿਰ ਸ਼ਾਇਦ ਨਾ ਦੇਖਣ ਨੂੰ ਮਿਲਦੇ ਜੇ ਲੋਕ ਹੌਸਲਾ ਤੋੜ ਜਾਂਦੇ, ਸਾਡੇ ਗੁਰੂ ਤੋੜ ਜਾਂਦੇ। ਇਸ ਕਰਕੇ ਵੀਰੋ, ਸਾਡੇ ਹੌਸਲੇ ਟੁੱਟਣ ਵਾਲੇ ਨਹੀਂ, ਤੁਹਾਡੇ ਹੌਸਲੇ ਟੁੱਟਣੇ ਨਹੀਂ ਚਾਹੀਦੇ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਵੀ ਇਸ ਪਾਸੇ ਜ਼ਮੀਨਾਂ ਖੋਹਣ ਤੇ ਸਿੱਧਾ ਹਮਲਾ ਹੈ, ਦੂਜੇ ਪਾਸੇ ਤੁਹਾਡੇ ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾਉਣਾ, ਇਹਨੂੰ ਹਮਲੇ ਨੂੰ ਛੋਟਾ ਹਮਲਾ ਨਹੀਂ ਮੰਨਣਾ। ਇਹ ਬਿਜਲੀ ਦਾ ਨਿੱਜੀਕਰਨ ਹੋਣ ਵੱਲ ਵਧਦਾ ਕਦਮ ਹੈ।
ਜਦੋਂ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਸਭ ਤੋਂ ਪਹਿਲਾਂ ਉੱਨੀ ਸੌ ਦਸ ਦੇ ਵਿੱਚ ਬਿਜਲੀ ਹੋਂਦ ਚ ਆਉਂਦੀ ਹੈ, ਫਿਰ ਉਸ ਦੇ ਅੰਦਰ ਭਾਰਤ ਦੇ ਅੰਦਰ ਉੱਨੀ ਸੌ ਅਠਤਾਲੀ ਐਕਟ ਬਣਦਾ ਹੈ। ਉਸ ਐਕਟ ਦੇ ਦੌਰਾਨ ਬਿਜਲੀ ਪੈਦਾ ਹੁੰਦੀ ਹੈ। ਪੈਦਾ ਕਰਨ ਦੇ ਸਾਧਨ, ਵੰਡ ਦੇ ਸਾਧਨ ਜਿੰਨੇ ਵੀ ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਉਸਾਰੀ ਹੁੰਦੀ ਹੈ, ਉਹ ਉੱਨੀ ਸੌ ਅਠਤਾਲੀ ਐਕਟ ਦੇ ਅੰਦਰ ਹੁੰਦੀ ਸੀ ਪਹਿਲਾਂ। ਉਹਦੇ ਵਿੱਚ ਕਿੰਨਾ ਮੁਨਾਫਾ ਸੀ? ਤਿੰਨ ਪਰਸੈਂਟ ਮੁਨਾਫਾ। ਉੱਨੀ ਸੌ ਅਠਤਾਲੀ ਐਕਟ ਨੂੰ ਦੋ ਹਜ਼ਾਰ ਤਿੰਨ ਐਕਟ ਬਣਾ ਕੇ ਤੋੜਿਆ। ਹੌਲੀ ਹੌਲੀ ਨਿੱਜੀਕਰਨ ਤੇ ਨਿਗਮੀਕਰਨ ਵੱਲ ਵਧਦੇ ਕਦਮ ਜੀ। ਮੁਨਾਫਾ ਕਿੰਨਾ? ਸੋਲਾਂ ਪਰਸੈਂਟ ਮੁਨਾਫਾ ਰੱਖਿਆ। ਉਦੋਂ ਵੀ ਆਪਾਂ ਲੜੇ, ਤੁਹਾਡੇ ਸ਼ਾਇਦ ਯਾਦ ਹੋਣਾ, ਬਹੁਤ ਸਾਰੇ ਭਰਾ ਸਾਡੇ ਵਿੱਚ ਬੈਠੇ ਆ, ਜਦੋਂ ਚੰਡੀਗੜ੍ਹ ਦੇ ਵਿੱਚ ਬੱਸਾਂ ਟੁੱਟੀਆਂ ਸੀ, ਬੰਦੇ ਸ਼ਹੀਦ ਹੋਏ ਸੀ। ਉਸ ਤੋਂ ਬਾਅਦ ਹੁਣ ਨਵਾਂ ਐਕਟ ਬਿਜਲੀ ਦਾ ਸੋਧ ਕੇ ਲੈ ਕੇ ਆ ਰਹੇ ਨੇ। ਇਹ ਸਭ ਕੁਝ ਸਾਡਾ ਪਿੰਡਾਂ ਨੂੰ ਜਿਹੜੇ ਬਿਜਲੀ ਦੇ ਪ੍ਰਬੰਧ ਲਈ ਗ੍ਰਿਡ ਲੱਗੇ ਆ, ਜ਼ਮੀਨਾਂ ਕਿਹਨੇ ਦਿੱਤੀਆਂ? ਆਪਾਂ ਨੇ ਫ੍ਰੀ ਦੇ ਵਿੱਚ ਦਿੱਤੀਆਂ, ਪਿੰਡਾਂ ਨੇ ਮਤੇ ਪਾ ਕੇ ਦਿੱਤੀਆਂ। ਇਹ ਨਵੇਂ ਐਕਟ ਤਹਿਤ ਉਹ ਜ਼ਮੀਨਾਂ ਕੰਪਨੀਆਂ ਨੂੰ ਦੇਣਗੇ, ਬਣਿਆ ਬਣਾਇਆ ਕਾਰੋਬਾਰ। ਇਸੇ ਕਰਕੇ ਚਿੱਪ ਵਾਲੇ ਮੀਟਰ ਲੈ ਕੇ ਆ ਰਹੇ। ਫਿਰ ਜਿਹੜੇ ਭਰਾ ਮੋੜਾਂ ਤੇ ਬਹਿ ਕੇ ਤਾਂਸ ਕੁੱਟਦੇ ਆ, ਜਿਹੜੇ ਯੂਨੀਅਨ ਨੂੰ ਕਹਿੰਦੇ ਆ ਯਾਰ ਕੁਛ ਬਣਦਾ ਤਾਂ ਹਾਲੇ ਤੱਕ ਨਹੀਂ, ਕਿੰਨਾ ਕੁ ਲੜੀ ਜਾਓਗੇ, ਉਹਨਾਂ ਨੂੰ ਇਹ ਦੱਸ ਦਿਓ ਵੀ ਹਾਲੇ ਤੱਕ ਤੁਹਾਡੇ ਖੇਤਾਂ ਦੇ ਅੰਦਰ ਜਿਹੜੀਆਂ ਮੋਟਰਾਂ ਚੱਲਦੀਆਂ ਨੇ, ਮਨਮਰਜ਼ੀ ਨਾਲ ਪਾਈਆਂ ਹੋਈਆਂ ਨੇ, ਇਹ ਯੂਨੀਅਨਾਂ ਦੇ ਸਿਰ ਤੇ ਨੇ। ਜੇ ਘਰਾਂ ਦੇ ਮੀਟਰ ਲੱਗਦੇ ਆ, ਖੇਤੀ ਤੇ ਸਭ ਤੋਂ ਵੱਡਾ ਅਟੈਕ ਹੋਣਾ ਹੈ। ਕੋਈ ਹੱਥ ਖੜਾ ਕਰਕੇ ਕਿਸਾਨ ਨਹੀਂ ਕਹਿ ਸਕਦਾ ਵੀ ਮੈਂ ਖੇਤੀ ਕਰ ਲੂੰਗਾ। ਜੇ ਬਿਜਲੀ ਦਾ ਨਿੱਜੀਕਰਨ ਹੋ ਗਿਆ, ਵਪਾਰੀਆਂ ਦੇ ਹੱਥ 'ਚ ਬਿਜਲੀ ਚਲੀ ਗਈ। ਚੌਦਾਂ ਲੱਖ ਤੋਂ ਉੱਪਰ ਕਨੈਕਸ਼ਨ ਹੈ ਪੰਜਾਬ ਦੇ ਅੰਦਰ ਬਿਜਲੀ ਦਾ, ਖੇਤੀ ਮੋਟਰਾਂ ਦਾ। ਇਹ ਮੋਟਰਾਂ ਨਹੀਂ ਚੱਲਣੀਆਂ ਤਾਂ ਫਿਰ ਵੀਰੋ ਸਾਡਾ ਜਿੱਥੇ ਖੇਤੀ ਦਾ ਉਜਾੜਾ ਹੋਣ ਦਾ ਰਾਹ ਹੈ, ਇਹ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਕਰਨ ਨੂੰ ਹਾਮੀ ਭਰੀ ਬੈਠੀ ਆ ਕਿ ਕੱਲੇ ਕੱਲੇ ਘਰ ਦਾ ਮੀਟਰ ਪੁੱਟ ਕੇ ਚਿੱਪ ਵਾਲਾ ਲਾਓ, ਸਮਾਰਟ ਮੀਟਰ ਉਹ ਲਗਾਉਣ ਦੇ ਨਾਲ ਨਾਲ ਉਹਨੂੰ ਪ੍ਰੀਪੇਡ ਕਰ ਦਿਓ ਤਾਂ ਕਿ ਮੋਬਾਈਲ ਦੀ ਤਰ੍ਹਾਂ ਉਹ ਮੀਟਰ ਚੱਲਣ ਲੱਗ ਜਾਣ। ਘਰਾਂ ਦੀ ਹਾਲਤ ਵੀ ਬਹੁਤਿਆਂ ਦੀ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਜਦੋਂ ਪੈਸਾ ਮੁੱਕ ਗਿਆ ਤੁਰੰਤ ਪਾ ਲੂਗਾ। ਆਪਾਂ ਸਾਲ-ਸਾਲ ਛੇ ਛੇ ਮਹੀਨੇ ਬਿੱਲਾਂ ਦੇ ਟਪਾ ਦਿੰਦੇ ਸੀ, ਨਹੀਂ ਭਰੇ ਜਾਂਦੇ ਸੀ। ਤੇ ਮਤਲਬ ਫੇਰ ਵੀਰੋ ਨਾਲ ਦੀ ਨਾਲ ਰਿਸ਼ਤੇਦਾਰ ਆਇਆ ਹੋਇਆ ਕਰੂ ਤੇ ਮੋਬਾਈਲ ਦੀ ਤਰ੍ਹਾਂ ਪੈਸੇ ਬਿਜਲੀ ਦੇ ਮੁੱਕ ਜਿਆ ਕਰਨਗੇ। ਮਤਲਬ ਸਾਡੇ ਤੇ ਟੈਨਸ਼ਨ ਬੋਝ ਵਧੂਗਾ, ਆਰਥਿਕ ਤੰਗੀ ਬਹੁਤ ਹੈ ਕਿਸਾਨਾਂ ਮਜ਼ਦੂਰਾਂ ਦੇ ਅੰਦਰ, ਖੁਦਕੁਸ਼ੀਆਂ ਦਾ ਦੌਰ ਵਧੂਗਾ। ਇਹ ਹਮਲਾ ਸਾਡੇ ਤੇ ਆ ਰਿਹਾ ਹੈ, ਇਹ ਹਮਲਿਆਂ ਨੂੰ ਅਸੀਂ ਇਕੱਲੇ ਨਹੀਂ ਮੋੜ ਸਕਦੇ।
ਨਾ ਕੋਈ ਕੱਲੀ ਯੂਨੀਅਨ ਮੋੜ ਸਕਦੀ ਹੈ। ਇਹਨੂੰ ਤੁਹਾਡੇ ਸਾਥ ਦੀ ਲੋੜ ਹੈ। ਤੁਹਾਡਾ ਸਾਥ ਜਿੱਥੇ ਜਿੱਥੇ ਤੁਸੀਂ ਦਿੱਤਾ, ਤੁਸੀਂ ਹੱਥਾਂ ਤੇ ਸਰੋਂ ਜਮਾ ਕੇ ਦੇਖੀ ਹੈ। ਤੁਸੀਂ ਪਿਛਲੇ ਦਿਨਾਂ 'ਚ ਪਟਿਆਲੇ ਵਾਲੇ ਨਿਆਲ ਪਿੰਡ ਵਾਲਾ ਮਸਲਾ ਚੁੱਕਿਆ, ਜੇ ਤੁਸੀਂ ਸਿਰ ਜੋੜੇ ਸਫਲ ਹੋਏ, ਜੇ ਇੱਥੇ ਸਿਰ ਜੋੜ ਲਓ ਆਪਾਂ ਸਫਲ ਹੋਵਾਂਗੇ। ਇਹ ਲੜਾਈ ਇੱਥੇ ਲੜ ਕੇ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਧੱਕਣਾ ਹੈ, ਪੰਜਾਬ ਸਰਕਾਰ ਨੂੰ ਮਜਬੂਰ ਕਰਨਾ ਹੈ ਵੀ ਕੋਈ ਮੀਟਰ ਪੰਜਾਬ ਦੇ ਅੰਦਰ ਨਹੀਂ ਲੱਗਣਾ ਚਾਹੀਦਾ ਇਹੋ ਜਿਹਾ, ਤੇ ਮਤਾ ਪਾਵੇ ਪੰਜਾਬ ਦੀ ਵਿਧਾਨ ਸਭਾ ਕਿ ਇਹੋ ਜਿਹੇ ਫੈਸਲੇ ਨਿੱਜੀਕਰਨ ਕਰਨ ਵਰਗੇ ਵਾਪਸ ਲਵੇ ਕੇਂਦਰ ਸਰਕਾਰ, ਤੇ ਇਸੇ ਤਰ੍ਹਾਂ ਹੀ ਮਤਾ ਪਾਵੇ ਪੰਜਾਬ ਸਰਕਾਰ ਕਿ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀ ਪੰਜਾਬ ਨੂੰ ਲੋੜ ਹੈ। ਲੋੜ ਇਸ ਕਰਕੇ ਹੈ, ਧਰਤੀ ਦਾ ਪਾਣੀ ਹੇਠਾਂ ਜਾ ਰਿਹਾ ਹੈ, ਲੰਬਾ ਸਮਾਂ ਝੋਨੇ ਦੀ ਫਸਲ ਨਹੀਂ ਹੋਣੀ, ਖੇਤੀ ਸਾਡੀ ਇਸ ਪਾਸੋਂ ਵੀ ਬੰਦ ਹੋਣ ਜਾ ਰਹੀ ਹੈ, ਇੱਥੇ ਬਦਲਵੀਆਂ ਫਸਲਾਂ ਦੀ ਲੋੜ ਹੈ, ਉਹਦੇ ਲਈ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੀ ਲੋੜ ਹੈ। ਜਦੋਂ ਇੰਨੀਆਂ ਲੋੜਾਂ ਸਾਡੀਆਂ ਖੜੀਆਂ ਤਾਂ ਵੀਰੋ ਘਰਾਂ ਦੇ ਅੰਦਰ ਅਸੀਂ ਚੁੱਪ ਕਿਵੇਂ ਰਹਿ ਜਾਈਏ, ਅਸੀਂ ਪੈ ਕੇ ਦਿਨ ਕਿਵੇਂ ਗੁਜ਼ਾਰ ਦਈਏ? ਸਾਡਾ ਉਹ ਕਿੱਤਾ ਜਿਹੜਾ ਕਿੱਤਾ ਕਰਨ ਵਾਲੇ ਤੁਸੀਂ ਰਾਜੇ ਹੋ, ਜਾਂ ਮਰਜ਼ੀ ਨਾਲ ਸੌਂਦੇ ਹੋ, ਜੇ ਤੁਸੀਂ ਜ਼ਮੀਨਾਂ ਦੇ ਮਾਲਕ ਹੋ, ਮਰਜ਼ੀ ਨਾਲ ਉੱਠਦੇ ਹੋ, ਜਿਹੜੀ ਗੱਲ ਕਹਿਣੀ ਆ ਕਿਸੇ ਤੋਂ ਝਿਜਕ ਕੇ ਨਹੀਂ ਕਹਿੰਦੇ ਕਿਉਂਕਿ ਤੁਹਾਡੀ ਕਮਾਈ ਨੂੰ ਖਤਰਾ ਨਹੀਂ ਹੁੰਦਾ। ਇਹ ਜੇ ਸਰਦਾਰੀ ਨੂੰ ਐਵੇਂ ਕਾਇਮ ਰੱਖਣਾ ਮਰਜ਼ੀ ਨਾਲ, ਇਹ ਜ਼ਿੰਦਗੀ ਨੂੰ ਅਣਖ ਨਾਲ ਜੀਣਾ ਹੈ ਤੇ ਉਸ ਕਿੱਤੇ ਨੂੰ ਬਹਾਲ ਰੱਖਣਾ ਜਿਹੜੇ ਕਿੱਤੇ ਨੂੰ ਬਾਬੇ ਨਾਨਕ ਨੇ ਖੇਤੀ ਕਿੱਤੇ ਨੂੰ ਉੱਤਮ ਕਿੱਤਾ ਕਿਹਾ। ਤਾਂ ਫਿਰ ਸਾਨੂੰ ਹੁਣ ਜ਼ਿੰਮੇਵਾਰੀਆਂ ਸਾਡੀਆਂ, ਕਿਉਂਕਿ ਇਸ ਧਰਤੀ ਤੇ ਅਸੀਂ ਜੀਂਦੇ ਹਾਂ, ਆਪਾਂ ਸਾਰੇ ਜੀ ਰਹੇ ਹਾਂ, ਆਪਾਂ ਨੂੰ ਲੜਨਾ ਪੈਣਾ। ਜਦੋਂ ਸਾਡੇ ਗੁਰੂਆਂ ਦਾ ਵੇਲਾ ਸੀ, ਸਾਡੇ ਵੱਡਿਆਂ ਦਾ ਵੇਲਾ ਸੀ, ਤਾਂ ਉਹਨਾਂ ਨੇ ਕਿਹੜਾ ਬਾਈ ਖੂਨ ਡੋਲਣ ਤੋਂ, ਲੜਨ ਤੋਂ ਮਗਰ ਹਟਿਆ, ਪਿੱਛਾ ਦਿੱਤਾ। ਤਾਂ ਇਹਦਾ ਮਤਲਬ ਫਿਰ ਅਸੀਂ ਆਪਦੇ ਫਰਜ਼ ਤੋਂ ਸਿੱਖੀਏ, ਜਾਣੂ ਹੋਈਏ ਤੇ ਲੜੀਏ। ਆਹ ਡਰ ਡੁਰ ਤਾਂ ਮਨਾਂ ਚੋਂ ਕੱਢ ਦਿਓ। ਜਦੋਂ ਆਪਾਂ ਨੇ ਜਾਣਾ ਹੈ, ਸਭ ਨੂੰ ਪਤਾ ਇਹ ਸੰਸਾਰ ਤੇ ਕਿਸੇ ਨੇ ਨਹੀਂ ਰਹਿਣਾ। ਜਦੋਂ ਸਮਾਂ ਆ ਗਿਆ, ਬੁਲਾਵਾ ਆ ਗਿਆ, ਆਪਣਾ ਲੀਡਰ ਸੀ ਗੁਰਮੇਲ ਸਿੰਘ ਘੱਗੇ ਤੋਂ, ਚੰਗਾ ਲੀਡਰ ਸੀ, ਜਦੋਂ ਸਮਾਂ ਆ ਗਿਆ ਚੱਲ ਗਿਆ, ਮਤਲਬ ਵਾਰੀ ਹੈ ਇਹ ਸਭਨਾਂ ਦੀ, ਇਹ ਨਹੀਂ ਬੰਦ ਹੋਣੀ। ਇਸ ਕਰਕੇ ਨਿਡਰ ਹੋ ਕੇ, ਦਲੇਰ ਹੋ ਕੇ ਸੰਘਰਸ਼ਾਂ 'ਚ ਨਿਕਲੋ। ਗਿਆਰਾਂ ਤਰੀਕ ਦਾ ਮਾਰਚ ਦਾ ਸੱਦਾ ਜਿਹੜਾ ਤੁਹਾਨੂੰ ਦਿੱਤਾ ਹੈ, ਤਾਂ ਪਟਿਆਲਾ ਜ਼ਿਲ੍ਹਾ ਪੂਰੇ ਪੰਜਾਬ ਦੇ ਅੰਦਰ ਵੱਖਰਾ ਚਮਕਣਾ ਚਾਹੀਦਾ ਹੈ। ਇੰਨਾ ਜ਼ੋਰ ਲਾ ਦਿਓ, ਕੋਈ ਫੰਡਾਂ ਦਾ ਨਾ ਕਹਿ ਦਿਓ ਵੀ ਕਿਸੇ ਕੋਲੇ ਪੈਸੇ ਨਹੀਂ। ਕੁਛ ਨਹੀਂ ਲੱਗਦਾ ਜੇ ਇੱਕ ਪਿੰਡ ਵੀਹ ਮੋਟਰਸਾਈਕਲ ਕੱਢ ਕੇ ਲਿਆ ਕੇ ਆਉਂਦਾ, ਜੇ ਤਗੜਾ ਪਿੰਡ ਪੰਜਾਹ ਮੋਟਰਸਾਈਕਲ ਕੱਢ ਲੈਂਦਾ, ਕੋਈ ਫਰਕ ਨਹੀਂ ਪੈਂਦਾ। ਪੰਜਾਬ ਦੀਆਂ ਸੜਕਾਂ ਤੇ ਕਿਸਾਨ ਮਜ਼ਦੂਰ ਦਿਖਣੇ ਚਾਹੀਦੇ ਆ।
ਤਾਂ ਇਹ ਨੀਤੀਆਂ ਨੂੰ ਮੋੜ ਸਕਦੇ ਆ, ਨਹੀਂ ਇਹ ਤਾਂ ਵੀਰੋ ਸਭ ਕੁਝ ਪੰਜਾਬ ਦਾ ਆਪਦੇ ਹੱਥਾਂ 'ਚ ਲੈਣ ਜਾ ਰਹੇ ਨੇ। ਇੱਕ ਕਰੋੜ ਪੰਜ ਲੱਖ ਏਕੜ ਜ਼ਮੀਨ ਪੰਜਾਬ ਦੀ ਉਪਜਾਊ ਇਹ ਕਾਰਪੋਰੇਟਾਂ ਤੋਂ ਜਾਣ ਤੋਂ ਕੋਈ ਨਹੀਂ ਰੋਕ ਸਕਦਾ ਜੇ ਨਾ ਲੜੇ। ਤੁਸੀਂ ਉਹ ਮਾੜੇ ਵੀ ਹੋ ਸਕਦੇ ਨੇ ਆਪਣੇ 'ਚ, ਯੂਨੀਅਨ ਵਾਲੇ ਚੰਗੇ ਵੀ ਹੋ ਸਕਦੇ ਆ, ਪਰ ਇਹਨਾਂ ਬਿਨਾਂ ਕੋਈ ਹੈ ਮਾਈ ਦਾ ਲਾਲ ਸਰਕਾਰ ਨੂੰ ਟੱਕਰਨ ਵਾਲਾ? ਇਹ ਜਿਹੋ ਜਿਹੇ ਵੀ ਹੈਗੇ ਨੇ, ਇਹੀ ਵਿਚਾਰੇ ਇਕੱਠੇ ਕੁੱਟੇ ਹੋ ਕੇ ਆਪਣੇ ਹੱਕਾਂ ਖਾਤਰ ਲੜਦੇ ਐ। ਕੋਈ ਗੱਲ ਨਹੀਂ, ਗਿਲੇ ਸ਼ਿਕਵੇ ਮਿਟਾਓ। ਜਥੇਬੰਦੀਆਂ ਨਾਲ ਵੀ ਗਿਲੇ ਸ਼ਿਕਵੇ ਘਟਾਉਣ ਲੱਗੇ ਹੋਏ ਆ ਤੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਸਾਰੀਆਂ ਨੂੰ ਇਕਜੁੱਟ ਕਰਕੇ ਤਾਕਤ ਬਣਾ ਕੇ ਆਪਾਂ ਅੱਗੇ ਵਧੀਏ। ਇਸ ਤਾਕਤ ਨੂੰ ਇੰਨੀ ਬਣਾਓ, ਗਿਆਰਾਂ ਨੂੰ ਪਿੰਡ ਪਿੰਡ ਜਾਗ ਪੈਣ ਤੇ ਵੀਹ ਅਗਸਤ ਨੂੰ ਤੁਹਾਨੂੰ ਕਿਸੇ ਦੇ ਘਰ ਜਾ ਕੇ ਸੁਨੇਹਾ ਨਾ ਲਾਉਣਾ ਪਵੇ। ਬੱਸਾਂ ਪਿੰਡਾਂ 'ਚੋਂ, ਗੱਡੀਆਂ ਪਿੰਡਾਂ 'ਚੋਂ, ਉਹ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਨਾਲ ਲੱਗਦਾ ਪਿੰਡ ਹੈ ਘੁੱਗ ਬਸਦਾ, ਉਹ ਕੁੱਕੜ ਪਿੰਡ ਹਰ ਗਲੀ ਗਲੀ ਦੇ ਵਿੱਚ ਕਿਸਾਨ ਹੋਣਾ ਚਾਹੀਦਾ। ਤੇ ਇਹ ਸਰਕਾਰ ਯੂ ਟਰਨ ਮਾਰਦੀ ਦੇਖੋਗੇ ਤੁਸੀਂ ਕਿ ਕਿਵੇਂ ਭੱਜਦੀ ਹੈ ਇਹ ਲੋਕ ਵਿਰੋਧੀ ਫੈਸਲਿਆਂ ਤੋਂ। ਸੋ ਮੈਂ ਤੁਹਾਡਾ ਸਮਾਂ ਬਹੁਤ ਜ਼ਿਆਦਾ ਲੈ ਗਿਆ, ਖਿਮਾ ਵੀ ਚਾਹੁੰਦਾ ਕਿ ਮੈਂ ਥੋੜਾ ਮੀਟਿੰਗ ਦੇ ਵਿੱਚ ਲੇਟ ਹੋ ਗਿਆ। ਗੱਲਾਂ ਕਰਨ ਨੂੰ ਬਹੁਤ ਮਨ ਕਰਦਾ ਸੀ। ਕਿਤੇ ਫੇਰ ਆਪਾਂ ਵੱਡੀ ਮੀਟਿੰਗ ਹੈ ਜਿਹੜੀ ਵੀਹ ਤੋਂ ਪਹਿਲਾਂ ਜਿਹੜੇ ਸਵਾਲ ਕਰਨਾ ਚਾਹੁੰਦੇ ਹੋਣ ਕੋਈ ਨਵੇਂ ਬੰਦੇ ਪਿੰਡਾਂ ਤੋਂ, ਕੋਈ ਹੋਰ ਉਹਨਾਂ ਦੇ ਅੰਦਰ ਚੰਗਾ ਪੱਖ ਹੋਵੇ, ਉਹਨਾਂ ਨੂੰ ਲੈ ਆਇਓ। ਇੱਕ ਵਾਰ ਸਵਾਲ ਜਵਾਬ ਕਰਨ ਨਾਲ ਆਪਾਂ ਵੀ ਸਿਆਣੇ ਹੁੰਨੇ ਆ, ਉਹਨਾਂ ਤੋਂ ਸਿੱਖਦੇ ਆ, ਕੋਈ ਗੱਲ ਆਪਣੇ 'ਚ ਕਮਜ਼ੋਰੀ ਹੁੰਦੀ ਹੈ ਤੇ ਉਹਨਾਂ ਨੂੰ ਵੀ ਦੱਸਦੇ ਆ ਵੀ ਪੰਜਾਬ ਦੇ ਪੁੱਤ ਬਣ ਕੇ ਰਹੋ। ਇਹ ਇਕੱਲੀ ਰਾਜਨੀਤੀ ਦੀ ਹਿੱਤ ਹੈ ਜਿਹੜੀ ਨੇੜਤਾ ਹੈ ਕਿਸੇ ਲੀਡਰ ਨਾਲ, ਇਹ ਵਕਤੀ ਛੱਡ ਦੇ, ਇਹ ਤੇਰੀ ਔਲਾਦ ਦੇ ਕੰਮ ਨਹੀਂ ਆਉਣੀ ਆਉਂਦੀ ਦੇ। ਤੇਰੇ ਕੰਮ ਪੰਜਾਬ ਦੀ ਮਿੱਟੀ, ਪੰਜਾਬ ਦੀ ਧਰਤੀ, ਉਹ ਦਾਦਿਆਂ ਦੇ ਬਣਾ ਕੇ ਦਿੱਤੇ ਖੇਤ ਆਉਣਗੇ। ਇਹ ਛੱਡ ਦੇ ਵਕਤੀ ਲਾਲਚ। ਇਹ ਸੁਨੇਹਾ ਦਿਓ ਲੋਕਾਂ ਨੂੰ, ਇਕੱਠੇ ਕਰੋ, ਸਿਰ ਜੋੜੋ, ਇਕਜੁੱਟ ਹੋਵੋ, ਜਿੱਤ ਯਕੀਨੀ ਹੋਊ, ਇਸ ਗੱਲ ਦਾ ਭਰੋਸਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।